ਸੋ ਬਹੁਤ ਬਹੁਤ ਧੰਨਵਾਦ ਸਾਡੇ ਲਾਲੀ ਨਰਵਾਲ ਜੀ, ਸਾਡੇ ਲੱਕੀ।
ਅਗਲੀ ਰੇਡ ਦੇ ਉੱਪਰ ਵੀ ਸਾਰਿਆਂ ਦੀਆਂ ਨਿਗਾਹਾਂ ਜਿਹੜੀਆਂ ਇਸ ਵੇਲੇ ਟਿਕੀਆਂ ਹੋਈਆਂ ਨੇ ਕਿ ਜਾ ਕੇ ਗਰਾਊਂਡ ਵਿੱਚ ਡੰਡ ਪੇਲਦਾ, ਰੇਡ ਪਾਉਣ ਗਿਆ ਸੱਪ ਵਾਂਗ ਮੇਲਦਾ, ਕਦੇ ਕਿਸੇ ਜਾਫੀ ਦੇ ਹੱਥ ਆਵੇ ਨਾ, ਬਾਜ ਜਹੀ ਮਾਰਦਾ ਉਡਾਰੀ ਗੱਭਰੂ, ਮਾਂ ਕੋਲੋਂ ਖਾ ਖਾ ਛੰਨੇ ਚੂਰੀ ਦੇ ਬਣਿਆ ਕਬੱਡੀ ਦਾ ਖਿਡਾਰੀ ਗੱਭਰੂ, ਬਣਿਆ ਕਬੱਡੀ ਦਾ ਖਿਡਾਰੀ ਗੱਭਰੂ। ਇੱਕ ਪਾਸੇ ਸੁੱਖਾ, ਇਹ ਨੌਜਵਾਨ ਮੇਰੇ ਪੰਜਾਬੀ ਵੀਰੋ, ਉਹ ਨਹੀਂ ਰੀਸਾਂ ਹਰ ਜੋ ਪਿੱਛੇ ਸਵਾਦ ਆ ਗਿਆ। ਲਓ ਹੈ ਲਗਾਤਾਰ ਦੋ ਪੁਆਇੰਟ ਹਾਸਲ ਕਰ ਰਹੇ ਨੇ ਇਹ ਨੌਜਵਾਨ। ਜਾਂਦੇ ਹੋਣਗੇ ਉਹਨਾਂ ਨੂੰ ਦੱਸ ਦੇਵਾਂ ਵੀ ਵਰਲਡ ਕੱਪ ਦੇ ਵਿੱਚ ਮੰਗੀ ਤੋਂ ਬਾਅਦ ਸੈਕੰਡ ਪੋਜੀਸ਼ਨ ਸੀ ਇਸ ਨੌਜਵਾਨ ਗੱਭਰੂ ਦੇ। ਵੀਹ ਡਾਲਰ ਇਸ ਗੱਭਰੂ ਵਾਸਤੇ ਸਾਡੇ ਵੀਰ ਜੀ ਭੇਜਦੇ ਆ, ਬਹੁਤ ਬਹੁਤ ਧੰਨਵਾਦ। ਲੈ ਵੀ ਦੀਪੇ ਆ ਫੜੀ ਇਸ ਨੌਜਵਾਨ ਵਾਸਤੇ ਵੀਹ ਡਾਲਰ। ਉਧਰਲੇ ਪਾਸੇ ਦੁੱਲਾ ਲਗਾਤਾਰ ਤਿੰਨ ਪੁਆਇੰਟ ਹਾਸਲ ਕਰ ਰਹੇ ਨੇ ਜੰਗ ਕਬੱਡੀ ਕਲੱਬ ਦੇ। ਵੀ ਜਦੋਂ ਖੇਡਦਾ ਸੀ ਕਹਿੰਦੇ ਵੀ ਮੇਲਾ ਲੁੱਟਣ ਵਾਲੀ ਗੱਲ, ਤੋਂ ਅੱਜ ਇੱਕ ਪਾਸੇ ਵੈਨਕੂਵਰ ਕਬੱਡੀ ਕਲੱਬ ਦਾ ਜੌਨੀ ਕਹਿੰਦਾ ਵੀ ਹਰ ਵਾਰ ਇਹੀ ਗੱਲ ਨਹੀਂ ਹੋਣੀ, ਛਾਲ ਮਾਰ ਕੇ ਅਰਜਨ ਦੇ ਤੀਰ ਵਾਂਗੂ ਇਸ਼ਾਰਾ ਕਰਦਾ ਹੋਇਆ ਮੇਰੇ ਵੀਰੋ। ਉਧਰ ਗੋਲਡ ਕੀ ਇੰਸ਼ੋਰੈਂਸ ਵਾਲੇ ਭਿੰਡਰ ਸਾਹਿਬ ਬੈਠੇ ਐਨ ਖੁਸ਼ ਪੂਰੇ ਨੇ। ਉਧਰ ਪਾਲ ਬਾਂਗਰ ਜੀ ਤੇ ਉਧਰਲੇ ਪਾਸੇ ਸਾਡੇ ਬੱਬੀ ਧਾਲੀਵਾਲ ਜੀ ਕਹਿੰਦੇ ਵੀ ਕਮਰਜੀਤ ਸਿੰਘ ਜੀ ਵੀਹ ਸਾਲ ਸਰਪੰਚ ਰਹੇ ਬੜੇ ਪਿੰਡ ਦੇ ਔਰ ਮੈਦਾਨ ਪੂਰਾ ਮੱਝਿਆ ਪਿਆ। ਉਧਰਲੇ ਪਾਸੇ ਵੀ ਲੱਗਦਾ ਹੋਇਆ ਜੱਫਾ ਵੇਖਦੇ ਵੀ ਇਸ ਗੱਭਰੂ ਦੀ ਪਾਈ ਹੋਈ ਰੇਡ ਦੇ ਉੱਪਰ। ਮੈਨੂੰ ਗੱਲ ਇਸ ਵੇਲੇ ਪੂਰੀ ਔਖੀ ਲੱਗਦੀ ਹੈ, ਪਰ ਮੁੰਡਾ ਪੂਰੀ ਹਿੰਮਤੀ ਹੈ, ਪੂਰਾ ਵੱਖਰਾ ਜਿਹਾ ਇਸ ਨੌਜਵਾਨ ਦਾ ਸਰੀਰ ਔਰ ਬਹੁਤ ਸੋਹਣੀ ਖੇਡ, ਐਨ ਗੁੰਦਮਾ ਸਰੀਰ ਇਸ ਨੌਜਵਾਨ ਦਾ ਹੈ। ਔਰ ਵੇਖਦਾ ਵੀ ਇਸ ਵੇਲੇ ਇਸ ਨੌਜਵਾਨ ਨੂੰ ਕਿਹਦੀ ਮਜਾਲ ਹੈ ਵੀ ਇਸ ਨੌਜਵਾਨ ਹੁਣ ਜੱਫਾ ਲਾਉਂਦਾ ਅੱਗੇ ਅੱਗੇ। ਔਰ ਸੋਸ਼ਲ ਵਰਕਰ ਨੇ, ਰਾਜਨੀਤੀਵਾਨ ਨੇ ਔਰ ਸਾਡੇ ਇਸ ਟੂਰਨਾਮੈਂਟ ਦੇ ਮੇਨ ਸਪਾਂਸਰ ਨੇ ਜੇ ਮਨਹਾਸ ਸਾਹਿਬ, ਗੁੱਡ ਵਿਸ਼ੇਸ ਸਰਬਜੀਤ ਸਿੰਘ ਜੀ ਦਿਓਲ ਸਾਹਿਬ ਦੇ ਬਹੁਤ ਅੱਛੇ ਦੋਸਤ। ਲਓ ਉਧਰਲੇ ਪਾਸੇ ਨੌਜਵਾਨ ਤੇਜੀ ਹੋ ਵਾਹ ਗੱਭਰੂਆ, ਇਹ ਹੈ ਇੰਗਲੈਂਡ ਦੇ ਕਬੱਡੀ ਪਾਉਣ ਲਈ ਮੱਥਾ ਟੇਕ ਦਿੱਤਾ। ਉਧਰ ਵਿੰਦਰ ਸਾਹਮਣੇ ਫਿਰੋਜ਼ ਫਰੀਦਕੋਟੀਆ ਬੈਠਾ। ਲੈ ਵੀ ਵਿੰਦਰ ਦੇਖ ਇਧਰਲੇ ਪਾਸੇ ਇਸ ਨੌਜਵਾਨ ਦੀ ਪਾਈ ਹੋਈ ਰੇਡ ਦੇ ਉੱਪਰ ਭਲਵਾਨ ਬੜਾ ਖਤਰਨਾਕ ਜਾਫੀ ਹੈ ਗੋਲਡੀ, ਤੇ ਨਾਲ ਹੀ ਸੁੱਖਾ, ਤੇ ਨਾਲ ਹੀ ਇਧਰਲੇ ਪਾਸੇ ਦੇਖੋ ਸਾਹਮਣੇ ਸਵਾਦ ਆਜੂ ਮੇਰੇ ਐਸੇ ਬਹੁਤ ਸੋਹਣਾ ਕੰਮ ਲੈ ਕੇ ਵਾਪਸ ਜਾਂਦਾ ਹੋਇਆ ਮਨਜੀਤ। ਜਵਾਨੀ ਨੂੰ ਦੋਣਾ ਸਜਾਇਆ ਜਾਂਦਾ ਬਿਲਕੁਲ ਐਨ ਜਵਾਨੀ ਵਿੱਚ ਸਜਦਾ ਫੱਬਦਾ ਨੌਜਵਾਨ ਲਾਲੀ ਢੇਸੀ ਬੇਗਮਪੁਰ ਵਾਲੇ, ਨਾਲ ਹੀ ਕਮਲਜੀਤ ਨੀਟੂ, ਨਾਲ ਹੀ ਲੱਖਾ ਮੈਂ ਸਾਹਮਣੇ ਵੇਖਦਾ। ਤਾਂ ਵੀ ਇਧਰਲੇ ਪਾਸੇ ਹਰਜੀਤ ਗਿੱਲ ਜੀ। ਹੁਣ ਮੈਨੂੰ ਲੱਗਦਾ ਵੀ ਇਸ ਮੈਚ ਦੀਆਂ ਗੱਲਾਂ ਹੋਣਗੀਆਂ ਸ਼ੇਰੇ ਪੰਜਾਬ ਰੇਡੀਓ ਤੇ ਐਨ ਬੜਕਾਂ ਵੱਜਣਗੀਆਂ। ਔਰ ਇਧਰਲੇ ਪਾਸੇ ਦੇਖੋ ਨੌਜਵਾਨ ਕੁਲਜੀਤਾ ਕਹਿੰਦਾ ਵੀ ਪਹਿਲਾਂ ਤੇ ਜੱਫਾ ਖਾ ਬੈਠਾ, ਹੁਣ ਮੈਂ ਜੱਫਾ ਨਹੀਂ ਖਾਂਦਾ। ਵੈਨਕੂਵਰ ਕਬੱਡੀ ਖਿਡਾਰੀ ਉੱਨੀ ਸੌ ਨੜਿਨਵੇਂ ਤੋਂ ਇੰਗਲੈਂਡ, ਫਿਰ ਮੁੜ ਪਿੱਛਾ ਮੁੜ ਕੇ ਨਹੀਂ ਵੇਖਿਆ ਇਸ ਨੌਜਵਾਨ ਨੇ। ਔਰ ਉਧਰਲੇ ਪਾਸੇ ਆਖਦਾ ਵੀ ਇਸ ਨੌਜਵਾਨ ਨੇ ਮਨਜੀਤ ਆਖਦਾ ਵੀ ਇਧਰਲੇ ਪਾਸੇ ਅਟੈਕ ਕਰਨਾ ਹੈ। ਲਓ ਇੱਕ ਪਾਸੇ ਕਪਤਾਨ, ਦੂਜੇ ਪਾਸੇ ਵਰਲਡ ਕੱਪ ਦਾ ਉਪ ਕਪਤਾਨ। ਬਹੁਤ ਸੋਹਣਾ ਪੁਆਇੰਟ ਲੱਗੇ ਯੰਗ ਕਬੱਡੀ ਕਲੱਬ ਦੇ। ਉਹ ਪੱਤਲ ਕਲਾਂ ਬੋਲੇ ਵਾਲਾ ਪਿੰਡ ਹੈ, ਪਰ ਆ ਵਸਿਆ ਪਰਿਵਾਰ ਸੁਰਖਪੁਰ ਦੇ ਵਿੱਚ ਤੇ ਸੁਰਖਪੁਰੀਆ ਦੁੱਲਾ ਬਣ ਗਿਆ। ਅਗਲੀ ਰੇਡ ਫਿਰ ਇਸ ਨੌਜਵਾਨ ਮਨਿੰਦਰ ਦੀ।
ਮਾਲਪੁਰ ਏਰੀਏ ਦਾ ਪਿੰਡ ਹੈ ਇਸ ਨੌਜਵਾਨ ਦਾ, ਹੁਸ਼ਿਆਰਪੁਰ ਜ਼ਿਲ੍ਹਾ, ਜੌਨੀ ਨਾਮ ਹੈ ਔਰ ਵੈਨਕੂਵਰ ਕਬੱਡੀ ਕਲੱਬ ਲਈ ਬਹੁਤ ਸੋਹਣਾ ਹੈ। ਇਹਦੀ ਖੇਡ ਬੜੀ ਪਿਆਰੀ ਹੈ। ਔਰ ਉਧਰਲੇ ਪਾਸੇ ਦੁੱਲਾ ਆਲਮਗੀਰ ਦੇ ਖਾੜੇ ਨਾਲ ਵੀ ਸੰਬੰਧ ਰਿਹਾ ਪਹਿਲਵਾਨ ਸਿਕੰਦਰ ਦੇ ਨਾਲ, ਔਰ ਇੱਕ ਪਾਸੇ ਦੂਜੇ ਪਾਸੇ ਵੀ ਇਹ ਨੌਜਵਾਨ ਕਹਿੰਦੇ ਵੀ ਦੁੱਲਾ ਮੁਗਲਾਂ ਨਾਲ ਟੱਕਰ ਲੈਣ ਵਾਲਾ ਹੈ। ਔਰ ਇਹ ਪੱਪੂ ਇਸ ਵੇਲੇ ਦੇਖੋ ਜਿਹਦੇ ਜੱਫਾ ਲਾ ਗਿਆ, ਪਰ ਦੁੱਲਾ ਬਹੁਤ ਜ਼ੋਰ ਹੈ, ਬਹੁਤ ਜ਼ੋਰ ਹੈ। ਇਧਰਲੇ ਪਾਸੇ ਲੱਗਦਾ ਹੋਇਆ ਜੱਫਾ ਦੇਖੋ ਸਾਹਮਣੇ, ਬਈ ਔਖੀ ਗੱਲ ਹੈ, ਪੁੱਠਾ ਪੰਗਾ ਲੈਣ ਵਾਲੀ ਗੱਲ ਹੋਈ ਪਈ ਹੈ। ਉਧਰ ਕਿੰਦੇ ਵਾਸਤੇ ਕਰਮਜੀਤ ਧਾਮੀ ਜੀ, ਜਿਹੜੇ ਸਾਡੇ ਕਰਮਜੀਤ ਜੀ ਕਹਿੰਦੇ ਆ ਵੀ ਜਦੋਂ ਜਿਹੜਾ ਸੌ ਡਾਲਰ ਹੋਵੇਗਾ, ਔਰ ਬਹੁਤ ਬਹੁਤ ਧੰਨਵਾਦ ਉਧਰ ਧਾਮੀ ਸਾਹਿਬ ਕਿੰਦੇ ਲਈ ਪੰਜਾਹ ਡਾਲਰ ਤੇ ਭੱਜਾ ਜਾਂਦਾ ਨੌਜਵਾਨ ਜੰਗ ਕਬੱਡੀ ਫਿਰ ਕੋਈ ਜਿਹਦੇ ਵਾਸਤੇ ਧਾਮੀ ਸਾਹਿਬ ਨੇ ਸਪੈਸ਼ਲ ਪ੍ਰਾਈਜ਼ ਭੇਜਿਆ। ਇਹ ਨੌਜਵਾਨ ਕੋਈ ਪੰਦਰਾਂ ਸਾਲ ਹੋ ਗਏ, ਮੈਨੂੰ ਯਾਦ ਹੈ ਵੀ ਹਰਜੀਤ ਬਰਾੜ ਤੇ ਇਸ ਨੌਜਵਾਨ ਦੀਆਂ ਪੂਰੇ ਵੱਲ ਖੇਡਦੇ ਨੇ ਤੇ ਬਰਾਬਰ ਦੀਆਂ ਰੇਡਾਂ ਦੱਸਦੀ ਆ ਵੀ ਇਸ ਨੌਜਵਾਨ ਦਾ ਵੀ ਲੈਵਲ ਸਮਾਂ ਜਿਹੜਾ ਅੱਜ ਤੱਕ ਜਿਹੜਾ ਨਿਭਾ ਰਹੇ ਨੇ ਔਰ ਬਹੁਤ ਵੱਡੀ ਦੇਣ ਹੈ ਬਾਬਾ ਜੌਨ ਸਿੰਘ ਦੀ। ਲਓ ਇਧਰਲੇ ਪਾਸੇ ਨੌਜਵਾਨ ਸੰਦੀਪ ਕਿ ਚੜ੍ਹਦੀ ਬਰੇਸੇ ਮੁੰਡਾ ਖੇਡਦਾ ਕਬੱਡੀ ਹੋਵੇ, ਖਾ ਕੇ ਖੁਰਾਕਾਂ ਲਾਉਂਦਾ ਧਰਤੀ ਨਾ ਅੱਡੀ ਹੋਵੇ, ਆਖਦੇ ਸਿਆਣੇ ਗੱਲ ਸੋਨੇ ਤੇ ਸੁਹਾਗੇ ਦੀ, ਖੇਡ ਕਬੱਡੀ ਯਾਰੋ ਪਹਿਲੇ ਪਹਿਲੇ ਦਾਬੇ ਦੀ। ਸਾਰੇ ਖਿਡਾਰੀਆਂ ਨੂੰ ਆਖੀ ਗਈ ਸੀ ਵੀ ਪਹਿਲਾ ਹੀ ਹਮਲਾ ਜਿਹੜਾ ਪੰਜ ਸੱਤ ਮਿੰਟ ਦਾ ਪਾਕਿਸਤਾਨ ਦੇ ਉੱਪਰ, ਜਦੋਂ ਵੀ ਪਹਿਲਾ ਹਮਲਾ ਜਿਹੜਾ ਜ਼ੋਰਦਾਰ ਹੋਇਆ ਉਹਦੇ ਵਿੱਚ ਜਿੱਤ ਨਸੀਬ ਹੋਈ ਹੈ। ਲਓ ਉਧਰਲੇ ਪਾਸੇ ਵੇਖਦਾ ਵੀ ਇਸ ਵੇਲੇ ਨੌਜਵਾਨ ਗੱਭਰੂ ਬਹੁਤ ਹੀ ਇਹ ਹੈ। ਲੈ ਵੀ ਬਿੱਟੂ, ਅੱਜ ਜੰਗ ਕਬੱਡੀ ਕਲੱਬ ਦਾ ਮੈਚ ਹੈ ਔਰ ਬਾਜੀ ਪਾ ਕੇ ਦਿਖਾ ਦੇ ਵਿੱਚ ਬਾਜੀਆਂ ਪਾਈਆਂ। ਔਰ ਇਹ ਹੈ ਨਰਿੰਦਰ ਬਿੱਟੂ, ਹੈ ਪਟਿਆਲੇ ਜ਼ਿਲ੍ਹੇ ਦੇ ਦੁਗਾਲ ਪਿੰਡ ਦਾ, ਜਿਹਦਾ ਵੀਰ ਲੱਖਾ ਤੇ ਜਿਹਦਾ ਵੀਰ। ਲਓ ਇਸ ਦੁੱਲੇ ਦੀ ਰੇਡ ਦੇ ਉੱਪਰ ਸੌ ਡਾਲਰ ਲੱਗਾ ਹੋਇਆ ਕਰਮਵੀਰ ਹੋਰਾਂ ਨੇ ਤੇ ਡੇਢ ਲੱਖ ਦੀ ਜੱਫਾ ਲਾ ਦਿੱਤਾ। ਤੇ ਬੜੀ ਵੱਡੀਆਂ ਸ਼ਖਸੀਅਤਾਂ ਜਿਹੜੀਆਂ ਮੈਚ ਤੱਕ ਰਹੀਆਂ ਨੇ। ਔਰ ਉਧਰਲੇ ਪਾਸੇ ਸਾਡੇ ਲਾਲੀ ਜੀ ਗੁਲਜ਼ਾਰ ਟਰਾਂਸਪੋਰਟ ਵਾਲੇ, ਨਾਲ ਹੀ ਰਾਇਲ ਲਾਈਟਿੰਗ ਵਾਲੇ ਬਰਾੜ ਸਾਹਿਬ ਉਧਰ ਬੈਠੇ ਨੇ। ਲਓ ਵੇਖੋ ਇਧਰਲੇ ਪਾਸੇ ਨੌਜਵਾਨ ਜੌਨੀ ਫਿਰ ਅਗਲੀ ਰੇਡ ਪਾਉਣੀ ਮੈਦਾਨ ਦੇ ਵਿੱਚ ਵਧਿਆ ਹੋਇਆ। ਬਹੁਤ ਸ਼ਾਨਦਾਰ ਮੁਕਾਬਲਾ ਹੈ।
ਰੇਡ ਕਿਉਂਕਿ ਉਧਰਲੇ ਪਾਸੇ ਜਿਹੜਾ ਹੈ ਰੇਡ ਦੁਬਾਰਾ ਪਾਈ ਜਾਵੇਗੀ। ਲਓ, ਰੇਡ ਦੁਬਾਰਾ ਪੈ ਗਈ ਹੈ ਔਰ ਸਾਰੇ ਸੋਚਦੇ ਨੇ ਵੀ ਹੁਣ ਵੇਖਦੇ ਵੀ ਕੀ ਨਤੀਜਾ ਨਿਕਲਦਾ। ਨਾ ਪਹਿਲਾਂ ਜਾਫੀ ਦੇ ਹੱਕ ਵਿੱਚ, ਨਾ ਧਾਵੀ ਦੇ ਹੱਕ ਵਿੱਚ। ਹਾਂ, ਪੁਆਇੰਟ ਜਿਹੜਾ ਹੈ ਉਹ ਜੋਨੀ ਦੇ ਹੱਕ ਵਿੱਚ ਪੁਆਇੰਟ। ਤੇ ਦੂਸਰੀ ਟੀਮ ਨੂੰ ਵੀ ਬੇਨਤੀ ਹੈ ਵੀ ਉਹ ਵੀ ਜਲਦੀ ਤੋਂ ਜਲਦੀ ਮੈਦਾਨ ਦੇ ਨਾਲ ਸੰਪਰਕ ਕਰੇ, ਟੀਮ ਜਿਹੜੀ ਪਹੁੰਚ ਜਾਵੇ। ਉਧਰ ਕਾਲ ਵਾਲਾ ਮੰਦਰ ਕਹਿੰਦਾ ਵੀ ਸੰਘਰਸ਼ ਜਾਰੀ ਰੱਖ ਔਰ ਪੁਆਇੰਟ ਇਹ ਆਪਣੇ ਅੰਦਾਜ਼ ਦੇ ਵਿੱਚ ਇਸ਼ਾਰਾ ਕਰਕੇ ਵੀ ਇਹ ਤੁਹਾਡੇ ਖਿਡਾਰੀ ਇਸ ਨੌਜਵਾਨ ਦਾ ਪੁਆਇੰਟ ਹੈ। ਅਗਲੀ ਫੇਰ ਰੇਡ, ਸਿੱਧਾ ਜਾ ਕੇ ਨੌਜਵਾਨ ਹਿੱਕ ਵਿੱਚ ਵੱਜਿਆ। ਬੜਾ ਜ਼ੋਰ ਜਮਾਈ ਹੋ ਰਹੀ ਹੈ। ਮੁੰਡਾ ਜਾਫੀ ਵੀ ਕਹਿੰਦੇ ਹੁੰਦੇ ਵੀ ਟੌਪ ਦਾ, ਪਰ ਧਾਵੀ ਵੀ ਕਿਸੇ ਗੱਲੋਂ ਕਰਨੀ। ਇਹ ਸੁੱਖਾ ਭੰਡਾਲ ਦੋਨਾਂ ਵਾਲਾ, ਜਿਸ ਭੰਡਾਲ ਨੇ ਦੇਵਾ ਭੰਡਾਲ ਵਾਲੇ ਖਿਡਾਰੀ ਪੈਦਾ ਕੀਤੇ ਨੇ, ਉਸ ਭੰਡਾਲ ਦੋਨਾਂ ਦੀ ਧਰਤੀ ਨੇ। ਜਿੱਥੇ ਭੰਡਾਲ ਵੇਲ ਦਾ ਟੂਰਨਾਮੈਂਟ ਵੱਡਾ, ਉੱਥੇ ਭੰਡਾਲ ਦੋਨਾਂ ਦੇ ਖਿਡਾਰੀ ਵੱਡੇ। ਉਧਰ ਵੇਖੋ ਸਾਹਮਣੇ ਨੌਜਵਾਨ ਸੰਦੀਪ, ਇੱਕ ਪਾਸੇ ਸੰਦੀਪ ਤੇ ਦੂਸਰੇ ਪਾਸੇ ਮੰਗੀ, ਦੋਨੋਂ ਹੀ ਨੌਜਵਾਨ।